ਤਾਂ ਇਹ ਟਰੈਕਟਰ ਤੁਹਾਨੂੰ 110 ਰੁਪਏ ਕਿੱਲੋ ਦੇ ਹਿਸਾਬ ਨਾਲ ਇਹ ਟਰੈਕਟਰ ਮਿਲ ਜਾਣਾ। ਜਿਵੇਂ ਆਹ ਟਰੈਕਟਰ ਦੇਖੋ ਤੁਸੀਂ, ਟਰੈਕਟਰ ਚੈੱਕ ਕਰੋ ਯਾਰ ਤੁਸੀਂ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਹੈ? ਇਸ ਟਾਈਮ ਬਾਈ ਅਸੀਂ ਹੁਸ਼ਿਆਰਪੁਰ ਦੇ ਵਿੱਚ ਆ। ਹੁਸ਼ਿਆਰਪੁਰ ਦੇ ਵਿੱਚ ਅਸੀਂ ਕਬਾੜ ਮਾਰਕੀਟ ਦੇ ਵਿੱਚ, ਜਿੱਥੋਂ ਤੁਹਾਨੂੰ ਟਰੈਕਟਰ ਆ ਜਿਹੜੇ ਕਿ ਤੋਲ ਕੇ ਮਿਲਣੇ ਆ। ਆਹ ਦੇਖੋ ਇੱਧਰਲੇ ਪਾਸੇ, ਵੀਡੀਓ ਪਹਿਲਾਂ ਵੀ ਆਪਾਂ ਪਾਈ ਸੀਗੀ, ਇਹ ਨਵਾਂ ਸਟਾਕ ਬਾਈ ਹੋਰਾਂ ਦੇ ਕੋਲੇ ਆ ਚੁੱਕਿਆ ਬਾਈ ਟਰੈਕਟਰਾਂ ਦਾ। ਇਹ ਕੈਬਨ ਵਾਲੇ ਟਰੈਕਟਰ ਆ, ਤੁਹਾਨੂੰ ਇਹ ਥੋੜੇ ਬਹੁਤੇ ਮੰਨ ਕੇ ਚਲੋ ਚੱਲਦੇ ਕਰਨੇ ਪੈਣਗੇ। ਤੁਹਾਨੂੰ ਤਾਂ ਪਤਾ ਹੀ ਹੈ ਵੀ ਇਹ ਜਿਨ੍ਹਾਂ ਨੇ ਚੱਲਦੇ, ਜਿਵੇਂ ਆਪ ਤੁਸੀਂ ਇਹ ਚੱਲਦੇ ਕਰਨੇ ਆ, ਤਾਂ ਇਹ ਟਰੈਕਟਰ ਤੁਹਾਨੂੰ 110 ਰੁਪਏ ਕਿੱਲੋ ਦੇ ਹਿਸਾਬ ਨਾਲ ਇਹ ਟਰੈਕਟਰ ਮਿਲ ਜਾਣਾ। ਜਿਵੇਂ ਆਹ ਟਰੈਕਟਰ ਦੇਖੋ ਤੁਸੀਂ, ਟਰੈਕਟਰ ਚੈੱਕ ਕਰੋ ਯਾਰ ਤੁਸੀਂ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ। ਇੰਜਨ ਦੀ ਕੰਡੀਸ਼ਨ ਦਿਖਾ ਦੇ, ਕਿਸੇ ਪਾਸੇ ਕੋਈ ਇੱਕ ਜੰਗਾਲ ਨਹੀਂ ਮਾੜਾ ਮੋਟਾ ਵੀ ਲੱਗਿਆ, ਨਵਿਆਂ ਵਰਗੀ ਇੰਜਨ ਦੀ ਕੰਡੀਸ਼ਨ ਆ। ਅੰਦਰੋਂ ਦਿਖਾ ਦੇ ਬਾਈ, ਮਾੜੀ ਮੋਟੀ ਮਿੱਟੀ ਮੁੱਟੀ ਪਈ ਹੋਈ ਆ, ਅੰਦਰੋਂ ਵੀ ਕੰਡੀਸ਼ਨ ਓਕੇ ਆ ਜਮਾਂ, ਖੋਲ ਕੇ ਦਿਖਾ ਦੀ। ਤੇ ਇਹ ਟਰੈਕਟਰ ਤੁਹਾਨੂੰ ਸਿਰਫ ਹੀ 110 ਰੁਪਏ ਨੂੰ ਕਿੱਲੋ ਮਿਲ ਜਾਣਾ। ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਆ। ਆਜੋ ਅੱਗੇ ਦੀ ਅੱਗੇ ਹੋਰ ਟਰੈਕਟਰ ਵੀ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਇੱਧਰਲੇ ਪਾਸੇ, ਆਹ ਟਰੈਕਟਰ ਦੀ ਕੰਡੀਸ਼ਨ ਦਿਖਾ ਬਾਈ। ਇਹ ਵੀ ਟਰੈਕਟਰ ਤੁਹਾਨੂੰ 110 ਰੁਪਏ ਨੂੰ ਮਿਲ ਜਾਣਾ। ਆਹ ਟਰੈਕਟਰ ਵੀ ਤੁਹਾਨੂੰ 110 ਰੁਪਏ ਕਿੱਲੋ ਨੂੰ ਮਿਲ ਜਾਣਾ। ਤੁਸੀਂ ਟਰੈਕਟਰਾਂ ਦੀ ਕੰਡੀਸ਼ਨ ਚੈੱਕ ਕਰੀ ਚੱਲੋ ਬਾਈ, ਜਮਾ ਵਧੀਆ ਹਾਲਤ ਦੇ ਵਿੱਚ ਟਰੈਕਟਰ ਆ। ਦੇਖੋ, ਆਹ ਦੇਖੋ, ਆਹ ਛੋਟਾ ਟਰੈਕਟਰ ਆ ਗਿਆ, 110 ਨੂੰ ਹੀ ਇਹ ਮਿਲ ਜਾਣਾ ਤੁਹਾਨੂੰ। ਲਓ ਜੀ, ਇਹ ਜੇ ਤਾਂ ਤੁਸੀਂ ਆਪ ਚੱਲਦੇ ਕਰਨੇ ਆ, ਫਿਰ ਤਾਂ ਤੁਹਾਨੂੰ 110 ਰੁਪਏ ਨੂੰ ਕਿੱਲੋ ਮਿਲ ਜਾਣੇ ਆ। ਬਾਕੀ 150-150 ਰੁਪਏ ਕਿੱਲੋ ਵਾਲੇ ਖੜੇ ਆ ਉਧਰ ਟਰੈਕਟਰ, ਉਹ ਚੱਲਦੇ ਚਲਾਏ ਹੋਏ ਆ, ਉਹ ਚੱਲੀ ਜਾਣਗੇ, ਉਹ ਚੱਲਦੇ ਆ, ਸੈਲਫ ਮਾਰੀ ਤੋਂ ਪੂਰੀਆਂ ਬੜਕਾਂ ਮਾਰਦੇ ਆ। ਇੱਧਰਲੇ ਪਾਸੇ ਟਰੈਕਟਰ ਖੜਾ, ਇਹ ਟਰੈਕਟਰ ਤੁਹਾਨੂੰ 110 ਰੁਪਏ ਕਿੱਲੋ ਨੂੰ ਮਿਲ ਜਾਣਾ। ਇਹ ਹੁਸ਼ਿਆਰਪੁਰ ਦੀ ਮਾਰਕੀਟ ਆ ਜੀ, ਜਿੱਥੇ ਤੁਹਾਨੂੰ ਟਰੈਕਟਰ ਤੋਲ ਕੇ ਮਿਲਦੇ ਆ। ਸੋ ਵੀਡੀਓ ਪਹਿਲਾਂ ਆਪਾਂ ਪਾਈ ਸੀ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਸੋ ਟਰੈਕਟਰਾਂ ਦੇ ਟਾਇਰ ਦੇਖੋ ਬਾਈ, ਹੋ ਤਾਂ ਟਾਇਰ ਵੀ ਇੱਥੋਂ ਤੋਲ ਕੇ ਲੈ ਜਾਓ। ਤੁਹਾਨੂੰ ਟਾਇਰ ਮਾੜੇ ਮੋਟੇ ਨਹੀਂ ਪਸੰਦ ਤਾਂ ਨਵੇਂ ਟਾਇਰ ਇੱਥੋਂ ਤੋਲ ਕੇ ਮਿਲ ਜਾਣਾ 250-250 ਰੁਪਏ ਕਿੱਲੋ ਨੂੰ। ਆਹ ਦੇਖੋ, ਟਰੈਕਟਰ ਤਾਂ ਵਧੀਆ ਪਿਆ ਪੂਰਾ। ਲਓ ਜੀ, ਚੈੱਕ ਕਰੋ ਬਾਈ, ਇੰਜਨ ਉਂਜਨ ਓਕੇ ਪਿਆ ਜਮਾਂ, ਸਟੀਅਰਿੰਗ ਸਟੂਰਿੰਗ ਸਾਰਾ ਕੁਝ ਘੈਂਟ ਆ। ਲਓ ਜੀ, ਡਿਸਟ੍ਰੀਬਿਊਟਰ ਸਾਰਾ ਕੁਝ ਓਕੇ ਆ ਬਾਈ। ਤੇ ਆ ਜਾਓ ਫਿਰ ਹੈਂ। ਆਹ ਦੇਖੋ, ਸੋਲਿਸ ਤੇ ਸੋਲਿਸ ਟਰੈਕਟਰ ਤੁਹਾਨੂੰ ਮਿਲਣਗੇ ਨਾ, ਸੋਲਿਸ ਟਰੈਕਟਰ ਖੜਾ ਇੱਧਰਲੇ ਪਾਸੇ, ਇਹ ਵੀ ਤੁਹਾਨੂੰ 110 ਰੁਪਏ ਕਿੱਲੋ ਨੂੰ ਮਿਲ ਜਾਣਾ। ਲਓ ਜੀ, ਆਹ ਖੜਾ, ਇਹ ਸਾਰੇ 110-10 ਰੁਪਏ ਕਿੱਲੋ ਵਾਲੇ ਆ। ਉਧਰਲੇ ਪਾਸੇ ਦਿਖਾ ਦੀ, ਇਹ ਵੀ 110 ਰੁਪਏ ਕਿੱਲੋ। ਟਰੈਕਟਰ ਦਾ ਸਟਾਕ ਵਾਧੂ ਖੜਾ, ਤੁਸੀਂ ਲੈਣ ਵਾਲੇ ਬਣੋ ਬਾਈ। ਆਹ ਖੜਾ ਇੱਧਰਲੇ ਪਾਸੇ, 110 ਨੂੰ ਇਹ ਮਿਲ ਜੂਗਾ ਤੁਹਾਨੂੰ। 110 ਰੁਪਏ ਕਿੱਲੋ ਕਿੰਨੇ ਕੁ ਹੁੰਦੇ ਆ ਯਾਰ, ਜਿਹੜੇ 15-15, 20, 16-16 ਲੱਖ ਵਾਲੇ ਟਰੈਕਟਰ ਆ। ਤੁਸੀਂ ਹਿਸਾਬ ਲਾ ਕੇ ਦੇਖੋ ਯਾਰ, 110 ਰੁਪਏ ਕਿੱਲੋ ਦਾ 25 ਕੁਆਂਟਲ ਦਾ ਟਰੈਕਟਰ ਲਾਈਏ ਤਾਂ ਤਕਰੀਬਨ ਮੰਨ ਕੇ ਚਲੋ 2,75,000 ਤੱਕ ਟਰੈਕਟਰ ਬਣਦਾ, ਜੇ 110 ਰੁਪਏ ਕਿੱਲੋ ਵਾਲਾ ਨਾ। ਆਹ ਟਰੈਕਟਰ ਤੁਹਾਨੂੰ ਆਈਂ ਮਿਲ ਜੂਗਾ, ਇਹ ਟਰੈਕਟਰ ਚੱਲਦੀ ਹਾਲਤ ਦੇ ਵਿੱਚ ਆ। ਇਹਦਾ ਮੈਂ ਰੇਟ ਕਨਫਰਮ ਕਰਕੇ ਪਾ ਦੂੰਗਾ ਵੀ ਕਿੰਨਾ ਤੁਹਾਨੂੰ ਉੱਕਾ ਪੁੱਕਾ ਟਰੈਕਟਰ ਇਹ ਮਿਲ ਜੂਗਾ। ਹਾਂਜੀ, ਕਿੰਨਾ ਸੀ?
1,10,000 ਇਹਦਾ 1 ਲੱਖ, ਹਾਂ 1,10,000, 1,10,000 ਦਾ ਬਾਈ ਹੋਰਾਂ ਨੇ ਦੱਸਿਆ ਸੀ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ। ਬਾਕੀ ਟਰੈਕਟਰ ਜਿਵੇਂ ਤੁਰੀ ਜਾਓਗੇ ਗਹਿਰਾਈ ਦੇ ਵਿੱਚ ਟਰੈਕਟਰ ਹੀ ਟਰੈਕਟਰ ਖੜੇ ਆ ਬਾਈ। ਆਹ ਦੇਖੋ, ਇਹ 110 10 ਵਾਲੇ ਆ ਸਾਰੇ। ਕੁੱਲ ਟਰੈਕਟਰਾਂ ਦੇ ਨਿਗਾਹ ਮਰਾ ਦੀ ਬਾਈ, ਇਹਨਾਂ ਦੀਆਂ ਛੂਆਂ ਛਾਂ ਵੀ ਹੋ ਸਕਦਾ ਤੁਹਾਨੂੰ ਮਿਲ ਜਾਣ ਇੱਥੋਂ, ਹਨਾ। ਬਾਕੀ ਯਾਰ ਜਿਹੜਾ 10 10 ਲੱਖ ਦਾ ਟਰੈਕਟਰ ਆ, 2 ਲੱਖ 75 2.5 ਲੱਖ ਦਾ ਮਿਲਦਾ ਜੇ ਤੁਹਾਨੂੰ, ਹਨਾ, ਤੇ ਉੱਤੇ ਜੇ ਲੱਖ ਰੁਪਈਆ ਲੱਗ ਵੀ ਜਾਊਗਾ, 3 3.5 ਚ ਤਿਆਰ ਵੀ ਹੋ ਜੂ, ਕਿੱਡੀ ਗੱਲ ਆ ਹਨਾ। ਕਿਉਂਕਿ ਟਰੈਕਟਰ ਵਧੀਆ ਹਾਲਤ ਦੇ ਵਿੱਚ ਆ, ਨਵਿਆਂ ਵਰਗੇ ਟਰੈਕਟਰ ਆ। ਬਾਈ ਉਹਨਾਂ ਦੇ ਕੋਲੇ ਸਟਾਕ ਆ ਜਿਹੜਾ ਕਿ ਆਉਂਦਾ ਰਹਿੰਦਾ, ਪਰ ਆਉਂਦਾ ਲਿਮਟਿਡ ਮਾਤਰਾ ਦੇ ਵਿੱਚ ਆ। ਹੁਣ ਲਿਮਟਿਡ ਜੇ ਟਰੈਕਟਰ ਆਏ ਆ, ਇਹ ਹੋ ਸਕਦਾ ਇਹ ਅੱਜ ਵਿਕ ਜਾਣ, ਹੋ ਸਕਦਾ ਇਹ ਕੱਲ੍ਹ ਨੂੰ ਵਿਕ ਜਾਣ। ਸੋ ਸਾਰੇ ਟਰੈਕਟਰ ਇੱਥੋਂ ਸੇਲ ਇਹ ਹੋ ਸਕਦੇ ਆ ਨਾ। ਸੋ ਬਾਕੀ ਜਲਦੀ ਜਲਦੀ ਆ ਜਾਇਆ ਕਰੋ, ਜਿਵੇਂ ਅੱਜ ਵੀਡੀਓ ਪੈ ਗਈ ਹਨਾ, ਤਾਂ ਤੁਸੀਂ ਤੁਰ ਪਿਓ ਹਨਾ, ਜਦੋਂ ਵੀਡੀਓ ਪੈ ਗਈ ਤੁਰ ਪਿਓ। ਹੋ ਸਕਦਾ ਬਣਾਈ ਅੱਜ ਆ ਪੈ ਥੋੜੇ ਦਿਨਾਂ ਰੁਕ ਕੇ ਜਾਵੇ ਨਾ, ਤਾਂ ਆ ਜਾਇਆ ਕਰੋ। ਬਾਕੀ ਸਟਾਕ ਪੂਰਾ ਪਿਆ ਇੱਥੇ, ਜਿੰਨਾ ਮਰਜ਼ੀ ਚੱਕੋ ਇੱਥੋਂ। ਸੋ ਸ਼ੇਅਰ ਕਰ ਦਿਓ। ਸੋ ਲੋਕੇਸ਼ਨ ਇਹਦੀ ਹੈਗੀ ਆ ਫੋਕਲ ਪੁਆਇੰਟ ਹੁਸ਼ਿਆਰਪੁਰ, ਹੁਸ਼ਿਆਰਪੁਰ ਦਾ ਫੋਕਲ ਪੁਆਇੰਟ ਆ। ਉੱਥੇ ਆ ਕੇ ਤੁਸੀਂ ਪੁੱਛ ਸਕਦੇ ਹੋ ਕੀ ਲੋਕੇਸ਼ਨ ਆ ਨਾ, ਕਿਸੇ ਨੂੰ ਵੀ ਪਤਾ ਕਰ ਲਓਗੇ ਵੀ ਜਿੱਥੇ ਤੋਲ ਕੇ ਟਰੈਕਟਰ ਮਿਲਦੀ ਆ। ਸੋ ਲੋਕੇਸ਼ਨ ਦੀ ਪ੍ਰੋਬਲਮ ਪਿਛਲੀ ਵੀਡੀਓ ਦੇ ਵਿੱਚ ਆਈ ਸੀ, ਸੋ ਇਸ ਵਾਰ ਮੈਂ ਕਲੀਅਰ ਕਰਨੀ ਚਾਹੀ ਆ ਵੀ ਉਹ ਚੀਜ਼ ਹਨਾ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਸੋ ਟਰੈਕਟਰ ਸਾਰੇ ਤਕੜੀ ਹਾਲਤ ਦੇ ਵਿੱਚ ਆ, ਨਵੀਂ ਵਰਗੀ ਹਾਲਤ ਦੇ ਵਿੱਚ, 110 110 110 ਦੇ ਹਿਸਾਬ ਨਾਲ ਟਰੈਕਟਰ ਆ, ਇਹ ਤੁਹਾਨੂੰ ਮਿਲ ਜਾਣੇ 110 ਰੁਪਏ ਕਿੱਲੋ। ਇਹ ਸਾਰਾ ਸਟਾਕ ਆ, ਸੋ ਲਿਮਟਿਡ ਮਾਤਰਾ ਦੇ ਵਿੱਚ ਆ, ਜਲਦੀ ਜਲਦੀ ਆ ਜਾਓ। ਜੇ ਕਿਸੇ ਕਿਸਾਨ ਨੂੰ ਟਰੈਕਟਰ ਚਾਹੀਦਾ ਇੱਥੋਂ ਲੈ ਜਾਓ। ਕੈਬਨ ਵਾਲੇ ਵੀ ਮਿਲ ਜਾਣਗੇ, ਬਿਨਾਂ ਕੈਬਨ ਵਾਲੇ ਮਿਲ ਜਾਣਗੇ, ਇਕੱਲੇ ਕੈਬਨ ਚਾਹੀਦਾ ਉਹ ਵੀ ਮਿਲ ਜਾਣਗੇ ਤੁਹਾਨੂੰ। 25-25 ਹਜ਼ਾਰ ਦੇ ਕੈਬਨ ਪਏ ਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੱਤੇ ਆ ਜਾਂ ਦਿਖਾ ਦੂੰਗਾ। ਸੋ ਧੰਨਵਾਦ।